ਮੈਂ ਰਜਤ ਮਹਾਜਨ, ਪ੍ਰਧਾਨ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ, ਬਲਾਕ ਮੁਕੇਰੀਆਂ। ਅੱਜ ਅਸੀਂ ਆਪ ਸੁਪਰੀਮੋ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵਿਰੋਧ ਕਰਨ ਲਈ ਅਸੀਂ ਆਏ ਸੀ ਇੱਥੇ ਤਾਂ ਜਲਾਲਪੁਰ, ਜਿਹੜੀ ਰੈਲੀ ਰੱਖੀ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ। ਤੇ ਸਾਨੂੰ ਅਸੀਂ ਜਦੋਂ ਕਿਹਾ ਵੀ ਮੀਟਿੰਗ ਸਾਨੂੰ ਜਿਹੜੀ ਹੈ ਸੀਐਮ ਨਾਲ ਕਰਵਾ ਦਿਓ ਸਾਡੀ, ਤਾਂ ਉਹਨਾਂ ਨੇ ਜਿਹੜਾ ਹੈ ਸਾਨੂੰ ਬੱਸ 'ਚ ਬਿਠਾ ਕੇ ਇੱਥੇ ਥਾਣੇ ਟਾਂਡੇ ਲਿਜਾਇਆ ਗਿਆ। ਅਸੀਂ ਇਹਦੀ ਪੁਰਜੋਰ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇੱਦਾਂ ਤੁਸੀਂ ਜਿਹੜਾ ਲਾਠੀ ਦੇ ਜ਼ੋਰ ਤੇ ਸਾਨੂੰ ਜਿਹੜਾ ਹੈ ਉਹ ਦਬਾ ਨਹੀਂ ਸਕਦੇ ਸਾਡੀਆਂ ਮੰਗਾਂ ਨੂੰ। ਤੇ ਜਿਹੜਾ ਅਧੂਰਾ ਨੋਟੀਫਿਕੇਸ਼ਨ ਕੀਤਾ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦਾ, ਉਸ ਨੂੰ ਤੁਰੰਤ ਪੂਰਾ ਕਰਨ, ਨਹੀਂ ਤਾਂ ਜਿਹੜਾ ਇਹ ਸੰਘਰਸ਼ ਹੋਰ ਵੀ ਜਿਹੜਾ ਤਗੜਾ ਜਿਹੜਾ ਕੀਤਾ ਜਾਵੇਗਾ। ਕੱਲ੍ਹ ਨੂੰ ਇੱਥੇ ਜਿੱਥੇ ਜਿੱਥੇ ਵੀ ਆਪ ਸੁਪਰੀਮੋ ਤੇ ਮੁੱਖ ਮੰਤਰੀ ਪਹੁੰਚਣਗੇ, ਅਸੀਂ ਉਹਨਾਂ ਦਾ ਪੁਰਜੋਰ ਵਿਰੋਧ ਕਰਾਂਗੇ।
ਤੁਹਾਡੇ ਨਾਲ ਅੱਜ ਕਿੰਨੇ ਸਾਥੀ ਗ੍ਰਿਫਤਾਰ ਕੀਤੇ ਗਏ ਜੀ?
ਸਾਡੇ ਨਾਲ ਅੱਜ ਤੀਹ ਪੈਂਤੀ ਸਾਥੀ ਗ੍ਰਿਫਤਾਰ ਕੀਤੇ ਗਏ ਹਨ ਤੇ ਜੋ ਕਿ ਵੱਖ-ਵੱਖ ਬਲਾਕਾਂ 'ਚੋਂ ਆਏ ਸਨ, ਜੋ ਕਿ ਆਪਣਾ ਜਿਹੜਾ ਹੈ ਉਹਨਾਂ ਨੇ ਆਪਣੀ ਡਿਊਟੀ ਦੇ ਵਿੱਚ ਜਿਹੜਾ ਹੈ ਛੁੱਟੀ ਚੜ੍ਹਾ ਕੇ ਸਪੈਸ਼ਲ ਇੱਥੇ ਪਹੁੰਚੇ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇੱਥੇ ਆਪਣਾ ਆਪਣੇ ਮਤਲਬ ਹੱਕਾਂ ਪ੍ਰਤੀ ਉਹ ਜਾਗਰੂਕ ਹੈ ਲੋਕ, ਉਹ ਸਾਰੇ ਜਿਹੜੇ ਯੋਧੇ ਹੈ ਮੈਂ ਸਮਝਦਾ।
ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹ ਐਲਾਨ ਕੀਤਾ ਗਿਆ ਸੀ, ਕਿਉਂਕਿ ਮੁੱਖ ਮੰਤਰੀ ਜੀ ਲਗਾਤਾਰ ਮੀਟਿੰਗਾਂ ਤੋਂ ਭੱਜ ਰਹੇ ਆ। ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦਾ ਜਿਹੜਾ ਨੋਟੀਫਿਕੇਸ਼ਨ ਹੈ, ਉਹ ਇੱਕ ਕਾਗਜ਼ ਦਾ ਟੁਕੜਾ ਹੀ ਸਾਬਤ ਹੋਇਆ। ਦੋ ਲੱਖ ਮੁਲਾਜ਼ਮ ਅਜੇ ਵੀ ਪੁਰਾਣੀ ਪੈਨਸ਼ਨ ਦੀ ਬਹਾਲੀ ਲਈ ਦਰ-ਦਰ ਰੋਡਾਂ ਤੇ ਰੁਲ ਰਹੇ ਆ। ਉਹੀ ਗੱਲ ਅਸੀਂ ਕਰਨ ਅੱਜ ਜਿਹੜਾ ਨਸ਼ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮੁੱਖ ਮੰਤਰੀ ਤੇ ਕੇਜਰੀਵਾਲ ਟਾਂਡੇ ਆ ਰਹੇ ਸੀ, ਉਹਨਾਂ ਦਾ ਅਸੀਂ ਵਿਰੋਧ ਕਰਨ ਲਈ, ਕਾਲੀਆਂ ਝੰਡੀਆਂ ਦਿਖਾਉਣ ਲਈ ਸਾਡੇ ਐਨਪੀਐਸ ਮੁਲਾਜ਼ਮ ਆ ਦੇਖੋ ਤੁਸੀਂ ਸਾਰੇ ਬੈਠੇ ਹੋਏ ਆ। ਅਸੀਂ ਹਾਲਾਂਕਿ ਸਾਡੇ ਦੋ ਢਾਈ ਸੌ ਮੁਲਾਜ਼ਮ ਸੀਗਾ, ਜਿਹਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਇਹਨਾਂ ਨੇ ਨਜ਼ਰਬੰਦ ਕੀਤਾ ਆ, ਸਾਨੂੰ ਥਾਣੇ ਟਾਂਡੇ ਦੇ ਵਿੱਚ ਨਜ਼ਰਬੰਦ ਕੀਤਾ। ਸਾਡੀ ਇੱਕੋ ਮੰਗ ਹੈ ਕਿ ਮੁੱਖ ਮੰਤਰੀ ਜੋ ਕਹਿੰਦੇ ਆ ਉਹ ਕਰ ਨਹੀਂ ਰਹੇ ਆ। ਸਿਰਫ ਇਹਨਾਂ ਦਾ ਜਿਹੜਾ ਜਿੰਨੇ ਵੀ ਤੁਸੀਂ ਪਿਛਲੇ ਇਹਨਾਂ ਦੇ ਪ੍ਰੋਗਰਾਮ ਦੇਖ ਲਓ ਆਪ ਸਰਕਾਰ ਦੇ, ਉਹ ਸਿਰਫ ਕਾਗਜ਼ਾਂ ਤੱਕ ਹੀ ਜਾਂ ਅਖਬਾਰੀ ਇਸ਼ਤਿਹਾਰਾਂ ਤੱਕ ਸੀਮਤ ਹੈ। ਜ਼ਮੀਨੀ ਪੱਧਰ ਤੇ ਕਿਤੇ ਵੀ ਕੋਈ ਜਿਹੜੀ ਸਰਕਾਰ ਕਹਿ ਰਹੀ ਹੈ ਉਹ ਲਾਗੂ ਨਹੀਂ ਹੋ ਰਿਹਾ। ਨਾ ਪੁਰਾਣੀ ਪੈਨਸ਼ਨ ਬਹਾਲ ਹੋ ਰਹੀ ਹੈ ਪੰਜਾਬ 'ਚ, ਜਿੰਨੇ ਵੀ ਰਿਟਾਇਰ ਹੋ ਰਹੇ ਆ ਸਾਰਿਆਂ ਨੂੰ ਐਨਪੀਐਸ ਤਹਿਤ ਰਿਟਾਇਰ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਬਈ ਕੋਈ ਮੋਮੋਜ਼ ਵੇਚ ਰਿਹਾ, ਕੋਈ ਲੁਹਾਰ ਦਾ ਕੰਮ ਕਰ ਰਿਹਾ, ਕੋਈ ਵੈਲਡਿੰਗ ਦਾ ਕੰਮ ਕਰ ਰਿਹਾ। ਇਹ ਮੁਲਾਜ਼ਮ ਜਿਹੜੇ ਸਾਰੀ ਉਮਰ ਸਰਕਾਰ ਦੇ ਲੇਖੇ ਲਾਂਦਾ, ਸੇਵਾ ਦੇ ਲੇਖੇ ਲਾਂਦਾ, ਉਹਦਾ ਬੁਢਾਪਾ ਜਿਹੜਾ ਹੈ ਇਹ ਭਗਵੰਤ ਮਾਨ ਸਰਕਾਰ ਰੋਲ ਰਹੀ ਹੈ। ਉਸੇ ਤਹਿਤ ਅਸੀਂ ਅੱਜ ਟਾਂਡੇ ਵਿੱਚ ਜਿਹੜਾ ਪ੍ਰੋਗਰਾਮ ਕਾਲੀਆਂ ਝੰਡੀਆਂ ਦਿਖਾਉਣ ਦਾ ਲਿਖਿਆ ਸੀਗਾ, ਉਹਦਾ ਪਰ ਸਾਨੂੰ ਪੁਲਿਸ ਨੇ ਪਹਿਲੇ ਜਿਹੜਾ ਗ੍ਰਿਫਤਾਰ ਕਰਕੇ ਅੱਜ ਥਾਣੇ ਟਾਂਡੇ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ।
ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਸਾਥੀ ਜਿਹੜੇ ਹੈਗੇ ਆ।